ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣ ਸਾਰੇ ਵੀ ਸੈਟ ਨੇ ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਜਿਹੜਾ ਬੱਚਾ ਆਪਣਾ ਪਰਸੋਂ ਦਾ ਬਾਹਰ ਆ, ਉਹ ਉਹ ਗੁਰਦੁਆਰੇ ਤੇ ਬੈਠਾ ਆਹ ਗੁਰਦੁਆਰੇ ਤੇ, ਉਹਦਾ ਆਪਾਂ ਕਾਲਾ ਘੰਡ ਕੀਤਾ ਵਿਆ ਤੇ ਉਹ ਦੂਰੋਂ ਹੀ ਦਿਖਦਾ ਕਾਲਾ ਘੰਡ ਆ। ਚੱਲ ਕੋਈ ਨਾ, ਕਬੂਤਰ ਬੰਨ ਚੱਲੇ ਆ ਆਪਾਂ ਤੇ ਖੇਤ ਜਾਣਾ ਸੀਗਾ ਆਪਾਂ, ਤੇ ਕਬੂਤਰ ਬੰਨ ਦਿੰਨੇ ਆ। ਕਬੂਤਰ ਬੰਨ ਕੇ ਤੇ ਫਿਰ ਚੱਲਦੇ ਆ ਖੇਤ ਤੇ ਆ ਕੇ ਵੇਖਾਂਗੇ। ਕੋਈ ਨਹੀਂ ਪੁੱਤ, ਕਿੰਨੇ ਕੁ ਦਿਨ ਬੈਠੇ ਰਹੇਂਗੇ ਇੱਥੇ, ਅਖੀਰ ਤੈਨੂੰ ਜਾਣਾ ਤਾਂ ਪੈਣਾ ਕਿਸੇ ਪਾਸੇ। ਪਿੰਡ 'ਚ ਕਬੂਤਰ ਰੱਖੇ ਨਹੀਂ ਕਿਸੇ ਦੇ, ਤੇ ਆਉਣਾ ਇੱਥੇ ਹੀ ਪੈਣਾ ਤੈਨੂੰ। ਬੈਠਾ ਰਹਿ। ਕਬੂਤਰ ਬੰਨ ਦਿੰਨੇ ਮਿੱਤਰੋ ਆਪਾਂ ਤੇ ਬਾਅਦ ਚੱਲਦੇ ਆ ਖੇਤ ਹੀ। ਆ ਗਏ ਜੀ ਮਿੱਤਰੋ ਖੇਤ ਤੇ ਪੈਲੀ ਵਾਹੀ ਜਾਂਦੇ ਆ। ਉਹ ਖੜਾ ਆਪਣਾ ਮੋਟਰਸਾਈਕਲ ਤੇ ਉਹ ਟਰੈਕਟਰ ਚੱਲੀ ਜਾਂਦਾ। ਬਾ ਵਾਹ ਕੇ ਕਹਿਰ ਹੀ ਫੇਰਨੀ ਆ ਤੇ ਲਾਈਟ ਵੀ ਆਈ ਹੋਈ ਆ ਤੇ ਪਾਣੀ ਛੱਡ ਦੇਣਾ। ਆਹ ਅਮਰੂਦਾਂ ਦਾ ਬੂਟਾ, ਲਾਈਟ ਆਈ ਹੋਈ ਆ ਬਸ, ਤੇ ਛੱਡ ਕੇ ਮੋਟਰ ਤੇ ਰੌਣੀ ਕਰਨਾ ਇਹ ਕਿਰਾਂ ਕਹਿਰ ਹੀ ਲਾਉਣੀ ਆ। ਰੌਣੀ ਕਰਕੇ ਫੇਰ ਦੂਰ ਲਾ ਦਾਂਗੇ। ਤੇ ਰੋਟੀ ਲਿਆਂਦੀ, ਰੋਟੀ ਖਾ ਕੇ ਤੇ ਬਾਅਦ ਤਵੀਆਂ ਫੇਰ ਕੇ ਤੇ ਬਾਅਦ ਚ ਆਹੀ ਫੇਰਨੀਆਂ ਬਸ, ਤੇ ਬਾਅਦ ਜਾਣਾ ਮੰਡੀ 'ਚ। ਮੰਡੀ 'ਚ ਪੱਖਾ ਲੱਗੀ ਜਾਂਦੀ, ਝੋਨਾ ਤੋਲ ਜਾਣਾ ਅੱਜ ਤੇ ਬਾਕੀ ਦਾ ਗਾਂਹ ਦਿਖਾਵਾਂਗੇ ਆਪਾਂ। ਲਓ ਜੀ, ਵੈਸੇ ਆ ਗਏ ਫੇਰ ਮੰਡੀ 'ਚ। ਤਿੰਨ ਚਾਰ ਢੇਰੀਆਂ ਕੱਢਤੀਆਂ, ਬਾਕੀ ਉਹਨਾਂ ਵਿਆਹ ਜੇ ਪੱਖਾ ਲੱਗੀ ਜਾਂਦਾ ਤੇ ਬੰਦਿਆਂ ਦੀ ਕਮੀ ਆ, ਬੰਦੇ ਗਏ ਵੇ ਆ ਸ਼ਹਿਰ, ਬਾਰਦਾਨਾ ਮੁੱਕ ਗਿਆ ਸੀ, ਬੋਰੀਆਂ ਉਹ ਲੈਣ ਗਏ ਵੇ ਆ। ਬ ਅੱਜ ਤੋਲ ਲੈਣਗੇ ਬਾਹਲੀ ਮਿਹਨਤ ਆ ਇਹ। ਖੇਤੋਂ ਆ ਗਏ ਸੀ ਤੇ ਪੱਖਾ ਲੱਗਾ ਹੋਇਆ ਹੁਣ ਮੰਡੀ 'ਚ ਬੈਠੇ ਆ। ਲਓ ਜੀ ਮਿੱਤਰੋ, ਆ ਗਏ ਘਰੇ ਆਪਾਂ ਤੇ ਬਈ ਹਨੇਰਾ ਹੀ ਹੋ ਗਿਆ ਕਿਉਂਕਿ ਝੋਨਾ ਝਾਨਾ ਪਹਿਲਾਂ ਪੱਖਾ ਲਾਇਆ, ਬਾਅਦ 'ਚ ਤਲਾਇਆ ਤੇ ਦਾਣਾ ਪਾਣੀ ਕਬੂਤਰਾਂ ਨੂੰ ਪਤਾ ਸੀਗਾ। ਤਾਂ ਅੱਜ ਵੇਖੋ ਬਾਹਰ ਵੀ ਨਹੀਂ ਸਾਫ਼ ਕੀਤਾ, ਖੰਭ ਇਹ ਖਿੱਲਰਦੇ ਆ ਕਿਉਂਕਿ ਬੱਚੇ ਬੁੱਚੇ ਝਾੜ ਪਈ ਜਾਂਦੇ, ਵੱਡੇ ਕਬੂਤਰ ਝਾੜ ਪਈ ਜਾਂਦੇ ਤਾਂ ਕਰਕੇ। ਤੇ ਇੱਕ ਨਾ ਯਾਰ ਕਬੂਤਰਾਂ ਦੇ ਫੈਂਸ ਹੋ ਜਾਂਦੀ ਬੱਚਿਆਂ ਦੇ ਜਿਹੜੇ ਆਪਾਂ ਨਵੇਂ ਕਢਾਉਣੇ ਆ। ਮੱਛਰ ਦਾ ਮੌਸਮ ਹੈ ਯਾਰ, ਸਾਰਿਆਂ ਦੀ ਹੁੰਦੀ ਹੋਊਗੀ ਹਨਾ, ਤੇ ਕਮੈਂਟ ਕਰਕੇ ਦੱਸੋ ਜਿੰਨਾ ਜਿੰਨਾ ਦੀ ਹੁੰਦੀ ਆ। ਬਾਕੀ ਆਪਣੀਆਂ ਯਾਰ ਜਾਲੀਆਂ ਵੀ ਇੰਨੀਆਂ ਨੇ ਖੁੱਲ੍ਹੀਆਂ, ਮੱਛਰ ਜਾਂਦਾ ਭੱਜਿਆ, ਦੂਰੋਂ ਸਪੀਡ ਬੰਨ੍ਹ ਕੇ ਆਉਂਦਾ, ਰੁਕਣ ਦੀ ਲੋੜ ਹੀ ਨਹੀਂ ਪੈਂਦੀ, ਸਿੱਧਾ ਅੰਦਰ ਵੜ ਜਾਂਦਾ। ਤੇ ਉਹ ਬੱਚਿਆਂ ਦੇ ਫਿੰਸੀਆਂ ਵੀ ਹੋਈਆਂ ਹੋਈਆਂ ਨੱਕ ਤੇ ਤੇ ਪੈਰਾਂ ਪੂਰਾਂ ਦੇ ਵੀ ਆ। ਉਹ ਆਪਾਂ ਦਵਾਈ ਲੈ ਕੇ ਆਂਦੀ ਅੱਜ, ਤੁਹਾਨੂੰ ਦਿਖਾ ਦਿੰਨੇ ਆ। ਵੈਸੇ ਆਪਾਂ ਦਵਾਈ ਲਾਈ ਸੀ ਖੂਹਾਂ ਵਾਲੀ, ਉਹਦੇ ਨਾਲ ਥੋੜ੍ਹਾ ਜਿਹਾ ਘੱਟ ਆਰਾਮ ਆਇਆ ਯਾਰ।
ਆ ਅੱਗੇ ਨਾਲ ਸੁੱਕ ਤਾਂ ਗਈਆਂ, ਤੇ ਜਿਹੜੀ ਆਪਾਂ ਦਵਾਈ ਦੇਵਾਂਗੇ ਉਹਨਾਂ ਜਮੇ ਸੁੱਕ ਜਾਣੀਆਂ। ਵੱਡੇ ਬੱਚਿਆਂ ਤਾਂ ਹੈ ਨਹੀਂ ਗੀ, ਨਿੱਕਿਆਂ ਦੀ ਆ। ਵਿੱਚੋਂ ਦੋਵਾਂ ਦੇ ਤਾਂ ਬਾਹਲੀ, ਬਾਅਦ ਚ ਇੱਕ ਇੱਕ ਫੈਂਸੀ ਆ ਨਿੱਕਿਆਂ ਦਾ। ਬਾਕੀ ਜਿਹੜੇ ਉਧਰ ਆ, ਜਿਹੜੇ ਹਜੇ ਕੱਢੇ ਨੀ ਨਿੱਕੇ ਬੱਚੇ, ਉਹਨਾਂ ਦੇ ਵੀ ਆ। ਇਹਨਾਂ ਦੀ ਵੀ ਹੋਊਗੀ ਕਿਸੇ ਨਾ ਕਿਸੇ ਦੇ। ਨਹੀਂ, ਇਹ ਤਾਂ ਹੈ ਨਹੀਂ ਗੀ। ਬਾਈ ਯਾਰ ਥੱਲੇ ਬੈਠੇ ਰਹੇ ਇੱਕ ਦੋ, ਉਹਨਾਂ ਦੀ ਹੋਊਗੀ। ਬਸ ਥੋੜ੍ਹਿਆਂ ਦੀ ਆ, ਬੱਚਿਆਂ ਦੇ ਚਾਰਾਂ ਪੰਜਾਂ ਦੀ ਆ। ਬਾਕੀ ਉਧਰ ਚੈੱਕ ਕਰ ਲੈਨੇ ਆਪਾਂ। ਇਹਦੀ ਹੋਊਗੀ ਮੈਨੂੰ ਲੱਗਦਾ। ਹਾਂ, ਆਵੇ ਨੱਕ ਤੇ ਇਹਦੀ। ਤੇ ਇਹ ਆਪਾਂ ਗੋਲੀ ਲੈ ਕੇ ਆਂਦੀ, ਪੈਰਾਂ ਤੇ ਹੈ ਨੀ ਗੀ, ਨੱਕ ਤੇ ਮੱਛਰ ਲੜਿਆ ਹੋਇਆ ਇਹਦੇ। ਤੇ ਆਪਾਂ ਗੋਲੀ ਲੈ ਕੇ ਆਂਦੀ ਆ। ਦੋ ਬੱਚੇ ਉਹ ਬੈਠੇ, ਉਹ ਯਾਰ ਵੱਡੇ ਹੋ ਗਏ, ਲੱਗੇ ਨਹੀਂ, ਪਤਾ ਨਹੀਂ ਸਿੱਧੇ ਆਉਣਗੇ ਕਿ ਕਿਵੇਂ ਕਰਨਗੇ। ਇਹ ਤਾਂ ਹੱਥ ਹੋਣ ਹੀ ਨਹੀਂ ਆਉਂਦੇ। ਇਹ ਤਾਂ ਹੈ ਨਹੀਂ ਗੀ, ਪੈਰਾਂ ਦੇ ਵੀ ਹੈ ਨਹੀਂ ਗੀ। ਇੱਕ ਆ ਵੀ ਬੱਚਾ ਵਾਹ ਵੱਡਾ ਹੋ ਗਿਆ, ਇਹਦੇ ਵੀ ਹੈ ਨਹੀਂ ਗੀ। ਆ ਸ਼ਾਖ ਆ। ਹੂੰ, ਹੋਰ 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 ਆਹ ਕਿਹੜਾ ਬੱਚਾ? ਹਾਂ, ਇਹਦੀ ਹੋਊਗੀ ਲੱਗਦਾ। ਆ ਛਾਤੀ ਤੇ ਦੋ ਫੈਂਸੀਆਂ ਇਹਦੇ, ਇਹਨੂੰ ਗੋਲੀ ਦੇ ਦਿੰਨੇ ਆਪਾਂ। ਬਾਕੀ ਉਧਰ ਬੈਠੇ ਦੋ ਤਿੰਨ ਬੱਚੇ, ਉਹਨਾਂ ਦੇ ਵੀ ਆ। ਇਹਦੇ ਵੀ ਸ਼ਾਇਦ ਹੋ ਗਿਆ। ਵੇ ਨੱਕ ਤੇ, ਬਸ ਨਹੀਂ ਕੁਛ ਕਹਿੰਦੇ ਤੇਰੇ ਬੱਚੇ ਨੂੰ। ਆਵੇ ਨੱਕ ਤੇ ਹੁੰਦੀ ਜਾਂਦੀ ਇਹਦੇ ਵੀ। ਤੇ ਗੋਲੀ ਵਿਖਾਉਣੇ ਆਪਾਂ, ਗੋਲੀ ਦਾ ਸਕਰੀਨਸ਼ਾਟ ਵੀ ਲਾ ਦਾਂਗੇ ਆਪਾਂ ਸਕਰੀਨ ਤੇ। ਅੱਜ ਵਲੌਗ ਵੀ ਥੋੜਾ ਹੀ ਬਣਿਆ ਯਾਰ, ਕੰਮ ਬੜਾ ਸੀਗਾ, ਕੰਮ 'ਚ ਬਿਜੀ ਸੀ ਬਈ। ਆਹ ਗੋਲੀ ਆ, ਦੋ ਚਾਰ ਛੇ ਅੱਠ ਦਸ ਗੋਲੀਆਂ, ਨਿੱਕਾ ਜਿਹਾ ਪੱਤਾ ਇਹ। ਸਿਪਰੋ ਗੋਲੀ ਆ ਵੇ, ਪੰਜ ਸੌ ਦੀ, ਪੰਜ ਸੌ ਮਤਲਬ ਐਵੇਂ ਪੰਜ ਸੌ ਦੀ ਇਹਦੀ ਡੋਜ਼ ਆ, ਤੇ ਕੜੀਲਾ ਕੰਪਨੀ ਦੀ ਆ ਆਹ ਗੋਲੀ ਆ। ਤੇ ਸਕਰੀਨ ਤੇ ਆਪਾਂ ਲਾ ਦਿੰਨੇ ਆ, ਤੇ ਇਹ ਵਰਤ ਕੇ ਵੇਖੋ। ਮਤਲਬ ਇੱਕ ਗੋਲੀ ਇਹ ਘੱਟੋ ਘੱਟ ਚਾਰਾਂ ਕਬੂਤਰਾਂ ਨੂੰ ਦੇਣੀ, ਚਾਰਾਂ ਚਾਰ ਤੋਂ ਲੈ ਕੇ ਪੰਜ ਬੱਚਿਆਂ ਨੂੰ ਟੋਟੇ ਕਰ ਲੈਣੇ ਇਹਦੇ, ਪੰਜਾਂ ਬੱਚਿਆਂ ਨੂੰ ਇੱਕ ਗੋਲੀ ਦੇਣੀ ਆ, ਸੁਬਾਹ ਸ਼ਾਮ ਦੇ ਦਿਓ ਤੇ ਫਰਕ ਪੈ ਜਾਂਦਾ। ਬਾਕੀ ਆਪਾਂ ਵੀ ਯਾਰ ਦੇ ਕੇ ਵੇਖਾਂਗੇ, ਪਹਿਲਾਂ ਨਹੀਂ ਦਿੱਤੀ ਗੀ, ਕਹਿੰਦੇ ਆ ਫਰਕ ਪੈ ਜਾਂਦਾ, ਤੇ ਆਪਾਂ ਹੁਣ ਦੇ ਕੇ ਵੇਖਾਂਗੇ, ਜੇ ਫਰਕ ਪਿਆ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਨਾ। ਸਾਰੇ ਭਰਾ ਮਤਲਬ ਵਰਤ ਲਓ ਜੀ ਫਿਰ, ਤੇ ਦੇ ਕੇ ਵੇਹਨੇ ਆਪਾਂ ਬੱਚਿਆਂ ਨੂੰ। ਪਹਿਲਾਂ ਆਪਾਂ ਇਹਦੇ ਪੰਜ ਟੋਟੇ ਕਰ ਲੈਂਦੇ ਆ ਗੋਲੀ ਦੇ।
ਲਓ ਜੀ ਮਿੱਤਰੋ, ਆਪਾਂ ਛੇ ਟੋਟੇ ਕਰ ਲਏ ਆ, ਕਿਉਂਕਿ ਬੱਚੇ ਯਾਰ ਜਿਹੜੇ ਦੋ ਤਿੰਨ ਤਾਂ ਵੱਡੇ ਆ, ਉਹਨਾਂ ਨੂੰ ਆਪਾਂ ਥੋੜ੍ਹੀ ਵੱਡੀ ਡੋਜ਼ ਦੇ ਦਾਂਗੇ, ਤੇ ਜਿਹੜੇ ਨਿੱਕੇ ਬੱਚੇ ਆ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਵਾਂਗੇ ਯਾਰ। ਬਾਹਲੀ ਡੋਜ਼ ਹੋ ਜਾਣੀ ਆ ਜਿਹੜੇ ਨਿੱਕੇ ਬੱਚੇ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਦੇ ਦਾਂਗੇ। ਛੇ ਟੋਟੇ ਕਰ ਲਏ ਆ ਤੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦੇ ਦਾਂਗੇ ਤੇ ਨਾਲ ਗੋਲੀ ਦੇ ਦਿੰਦੇ ਆ। ਲਓ ਜੀ ਮਿੱਤਰੋ, ਤਿੰਨ ਗੋਲੀਆਂ ਲੱਗ ਗਈਆਂ ਆਪਣੀਆਂ, ਕਿਉਂਕਿ ਯਾਰ ਬੱਚੇ ਨਿੱਕੇ ਨਿੱਕੇ ਦੇ ਹੈਗੀ ਸੀਗੀ ਤੇ ਵੱਡਿਆਂ ਦੇ ਵੀ ਤਿੰਨਾਂ ਕੁ ਦੇ ਬੱਚਿਆਂ ਦੇ ਸੀਗੀ ਜਿਹੜੇ ਵੱਡੇ ਆ, ਤੇ ਨਿੱਕਿਆਂ ਤਾਂ ਯਾਰ ਇੱਕ ਦੋ ਫੈਂਸੀਆਂ ਹੈਗੀਆਂ ਸੀ, ਤੇ ਮੈਂ ਸਾਰਿਆਂ ਨੂੰ ਦੇ ਦਿੱਤੀ ਦਵਾਈ। ਤਿੰਨ ਗੋਲੀਆਂ ਲੱਗ ਗਈਆਂ ਆਪਣੀਆਂ। ਇੱਕ ਯਾਰ ਇਹਦਾ ਮਤਲਬ ਹੋਲਡਰ ਜਿਹਾ ਖਰਾਬ ਹੋ ਗਿਆ ਬਲਬ ਦਾ, ਇੱਕ ਆਪਾਂ ਇਹ ਵੀ ਲਵਾਉਣੀ ਹੈ ਯਾਰ ਕੱਲ੍ਹ ਨੂੰ, ਸਵੇਰੇ ਜਾਂ ਪਰਸੋਂ ਇਹ ਵੀ ਲਾਉਣੀ ਆ। ਆਵੇ ਇੱਥੋਂ ਸੋਚਿਆ ਲੱਗੀ ਸੀ, ਆਹ ਟੁੱਟ ਗਿਆ ਇੱਥੋਂ, ਇਹ ਵੀ ਸਵੇਰੇ ਪਰਸੋਂ ਲੈ ਕੇ ਆਉਣੀ ਆ ਇੱਕ, ਘਰੇ ਆਪ ਹੀ ਕੱਸ ਦਾਂਗੇ। ਤਾਂ ਜੇ ਕੱਲ੍ਹ ਨੂੰ ਵਿਹਲੇ ਹੋਏ ਤਾਂ ਕੱਲ੍ਹ ਨੂੰ ਬੱਚੇ ਵੀ ਛੱਡਾਂਗੇ ਯਾਰ, ਬੱਚੇ ਵੀ ਵੱਡੇ ਹੁੰਦੇ ਜਾਂਦੇ ਆ। ਪਰਲੇ ਖੁੱਡੇ ਦੇ ਤਿੰਨ ਚਾਰ ਬੱਚੇ ਵੱਡੇ ਹੋ ਗਏ, ਚਾਰ ਇੱਧਰ ਆ, ਦੋ ਇੱਧਰ ਵੱਡੇ ਹੋ ਗਏ, ਤੇ ਦੋ ਤਾਂ ਚੱਲ ਬਹਾਉਣਾ ਜੋਗੇ ਹੈਗੇ ਆ, ਦੋ ਤਾਂ ਵੱਡੇ ਹੋ ਗਏ, ਉੱਡਣ ਲੱਗ ਪਏ ਆ। ਤੇ ਬਾਕੀ ਇੱਧਰ ਆ ਜਿਹੜੇ ਕਾਲੇ ਕੰਡਾਂ ਵਾਲੇ। ਸੱਚ ਉਹ ਬਈ ਆਪਣਾ ਗੁਰਦੁਆਰੇ ਵਾਲਾ ਬੱਚਾ ਨਹੀਂ ਆਏਗਾ, ਉਹ ਵੇਖਿਆ ਨਹੀਂ ਮੈਂ ਅੱਜ ਯਾਰ, ਜਿਹੜਾ ਉਹ ਗੁਰਦੁਆਰੇ ਤੇ ਬੈਠਾ ਹੁੰਦਾ, ਤਿੰਨ ਚਾਰ ਦਿਨ ਹੋ ਗਏ ਨਹੀਂ ਵੇਖਿਆ ਮੈਂ। ਤੇ ਇੱਧਰ ਨੂੰ ਆਇਆ ਨਹੀਂ ਯਾਰ, ਜੇ ਇੱਧਰ ਆ ਜਾਂਦਾ ਸ਼ਰੀ ਤੇ ਵਧੀਆ ਲੱਗਾ ਸੀ, ਮਤਲਬ ਸੂਹਾ ਸੀ ਸ਼ਰੀ ਦਾ, ਜੇ ਇੱਧਰ ਆ ਜਾਂਦਾ ਸ਼ਰੀ ਤੇ ਬਹਾ ਲੈਂਦੇ, ਇੱਧਰ ਹੀ ਨੇ ਆਇਆ, ਪਰਲੇ ਪਰਲੇ ਪਾਸੇ ਫਿਰਦਾ ਰਿਹਾ ਪਿੰਡ ਦੇ। ਇੱਧਰ ਆ ਜਾਂਦਾ ਫਿਰ ਤਾਂ ਬਹਾ ਲੈਂਦੇ, ਫਿਰ ਨਹੀਂ ਜਾਣ ਦਿੰਦੇ ਸੀਗੇ। ਉਹ ਸੂਹਾ ਸੀਗਾ ਪਰ ਉੱਡਿਆ ਪਹਿਲੇ ਦਿਨ ਹੀ ਸੀਗਾ, ਤੇ ਉੱਧਰ ਹੀ ਫਿਰਦਾ ਰਿਹਾ, ਉੱਧਰ ਹੀ ਫਿਰਦਾ ਰਿਹਾ, ਹੁਣ ਨਹੀਂ ਪਤਾ ਲੱਗਾ ਕਿੱਧਰ ਗਿਆ ਯਾਰ। ਕੱਲ੍ਹ ਨੂੰ ਜਾਂਚ ਪੜਤਾਲ ਕਰਦੇ ਹਾਂ, ਕਿਉਂਕਿ ਅੱਜ ਹੀ ਆਪਾਂ ਵਿਹਲੇ ਹੋਏ ਹਾਂ, ਤੇ ਹੁਣ ਬਾਹਰ ਰੌਣੀ ਕਰਨ ਵਾਲਾ, ਰੌਣੀ ਛੱਡੀ ਵੀ ਆ, ਤੇ ਅੱਜ ਵਿਹਲੇ ਹੋ ਗਏ, ਤੇ ਕੱਲ੍ਹ ਨੂੰ ਜਾਂਚ ਪੜਤਾਲ ਕਰਾਂਗੇ ਦੀ ਆਪਾਂ ਬੱਚੇ ਦੀ, ਕਿੱਧਰ ਗਿਆ ਕੀ ਕੁਛ ਆ। ਲਓ ਜੀ ਮਿੱਤਰੋ, ਕਰਦੇ ਵਲੌਗ the and, ਲਾਈਟਾਂ ਲੂਟਾਂ ਬੁਝਾ ਦਿੰਦੇ ਆਪਾਂ। ਤੇ ਆਹ ਸਾੜ ਜੇ ਕਰਨਾ, ਧੂੰਆਂ ਵੇਖੋ ਕਿੰਨਾ ਹੋ ਗਿਆ, ਕਿਉਂਕਿ ਹੁਣ ਲੋਕੀ ਸਾੜ ਕਰੀ ਜਾਂਦੇ ਨਾ, ਧੂੰਆਂ ਫਿਰ ਵਧੂਗਾ। ਹੁਣ ਠੰਡ ਹੀ ਵੱਧ ਗਈ ਅੱਗੇ ਨਾਲੋਂ। ਅੱਗੇ ਤਾਂ ਉਹ ਪਿੰਡ ਦੀਂਦਾ ਸੀ, ਹੁਣ ਤੱਕ ਲਾਈਟਾਂ ਦੀਂਦੀਆਂ ਉਹ ਪਿੰਡ ਦੀਆਂ ਸਾਹਮਣੇ ਵਾਲੇ ਦੀਆਂ। ਤੇ ਇੱਕ ਆਹ ਜਾਲ 'ਚ ਕੱਪੜਾ ਲਾਉਣ ਵਾਲਾ ਬਈ ਯਾਰ ਇੱਕ ਦੋ ਦਿਨ ਬਿਜੀ ਆ ਬਈ, ਸੱਚ ਆਪਣਾ ਕੱਲ੍ਹ ਨੂੰ ਵਲੌਗ ਨਹੀਂ ਆਉਣਾਗਾ। ਕੱਲ੍ਹ ਨੂੰ ਮੈਂ ਜਾਣਾ ਸੀ ਥੋੜ੍ਹਾ ਰਿਸ਼ਤੇਦਾਰੀ 'ਚ, ਤੇ ਕੱਲ੍ਹ ਨੂੰ ਵਲੌਗ ਨਹੀਂ ਆਉਣਾ ਆਪਣਾ, ਪਰਸੋਂ ਆਊਗਾ। ਤੇ ਆਹ ਜਾਲ 'ਚ ਕੱਪੜਾ ਵੀ ਲਾਉਣ ਵਾਲਾ, ਬਾਕੀ ਯਾਰ ਆਹ ਵੀ ਮੈਟ ਜਿਹਾ ਧੋਣ ਵਾਲਾ, ਇਹ ਵੀ ਮੈਟ ਧੋ ਦਾਂਗੇ ਆਪਾਂ।
ਇਹ ਨਵਾਂ ਹੀ ਲਾਉਣ ਵਾਲਾ ਗਾਂਹ ਨੂੰ ਨਾ, ਜਦੋਂ ਆਪਾਂ ਨਵੇਂ ਕਬੂਤਰ ਕੱਢਣੇ ਆ, ਬੱਚੇ ਦਾ ਘਰ ਥੋੜ੍ਹੀ ਕੱਢਣੇ ਹੁੰਦੇ ਹੁਣ ਬਾਹਰ ਆਪਾਂ, ਕਿਉਂਕਿ ਠੰਡ ਹੈਗੀ ਯਾਰ, ਹੁਣ ਤਾਂ ਬੱਚੇ ਅੰਦਰ ਹੀ ਰਿਹਾ ਕਰਨਗੇ। ਤੇ ਆ ਜਦੋਂ ਆਪਾਂ ਵੱਡੇ ਕਬੂਤਰ ਕੱਢਣ ਲੱਗੇ ਬਾਜ਼ੀਆਂ ਵਾਸਤੇ, ਆ ਸਾਰਾ ਆਪਾਂ ਨਵਾਂ ਕਰ ਦਾਂਗੇ। ਇਹ ਜਿਹੜੀ ਥੱਲੇ ਡਰੋਲੀ ਪਈ ਆ, ਉਹ ਵੀ ਆਪਾਂ ਤਾਂ ਲਿਆਵਾਂਗੇ। ਤੇ ਇੱਕ ਇੱਥੇ ਇੱਥੇ ਸਾਂਭ ਕਰਿਆ ਆਪਾਂ ਅੰਦਰ ਕਬੂਤਰ। ਬਾਕੀ ਜਮਾਂ ਓਕੇ ਰਿਪੋਰਟ ਆ। ਤੇ ਗਾਂਹ ਨੂੰ ਆਪਾਂ ਸ਼ਾਇਦ ਕੱਪੜਾ ਵੀ ਚੇਂਜ ਕਰੀਏ ਆ, ਮਤਲਬ ਗਾਂਹ ਬਾਜ਼ੀਆਂ ਤੇ ਇਸ ਨਾਲ ਵੇਖਾਂਗੇ। ਇਹ ਦੋ ਅਗਲੇ ਜਿਹੜੇ ਦੋ ਹਜ਼ਾਰ ਛੱਬੀ 'ਚ ਬੱਚੇ ਕਢਾਵਾਂਗੇ, ਉਹ ਆਪਾਂ ਨਵੇਂ ਕੱਪੜੇ ਤੇ ਲਾਵਾਂਗੇ। ਬੱਚੇ ਲੱਗੇ ਆ। ਆਹ ਵੇਖੋ, ਆਪਣਾ ਯੰਤਰ ਲਾਇਆ ਹੋਇਆ ਨਾ ਥੱਲੇ, ਉਹ ਕਾਗਜ਼ ਆ ਲਿਫਾਫਾ ਸਿੱਟੇ ਥੱਲੇ, ਤੇ ਉਹਦੇ ਨਾਲ ਸਾਰੇ ਡਰ ਕੇ ਤਾਂ ਬੈਠੇ ਬੱਚੇ। ਹੁਣ ਥੱਲੇ ਕੋਈ ਨਹੀਂ ਬੈਠਾ ਗਾ। ਤੇ ਬਾਕੀ ਯਾਰ ਕੱਲ੍ਹ ਨੂੰ ਆਪਾਂ, ਅੱਛਾ ਪਰਸੋਂ ਜਿਹੜਾ ਆਪਣਾ ਕੱਲ੍ਹ ਨੂੰ ਜਾਣਾ ਕਿਤੇ, ਪਰਸੋਂ ਜਿਹੜਾ ਵਲੌਗ ਆਊਗਾ ਤੇ ਆਪਾਂ ਸ਼ਾਇਦ ਕਬੂਤਰਾਂ ਦੇ ਰੰਗ ਵੀ ਲਾਈਏ, ਜਿਹੜੇ ਯਾਰ ਮੇਨ ਜਿੰਨਾ ਦਾ ਪਤਾ ਨਹੀਂ ਲੱਗਦਾ, ਜਿਵੇਂ ਸ਼ਾਹ ਅੱਖੇ ਆ, ਅੱਧੇ ਚਿੱਟੀਆਂ ਦੇ ਆ, ਸਾਰੇ ਇੱਕੋ ਜਿਹੇ ਆ, ਪਤਾ ਨਹੀਂ ਲੱਗਦਾ ਹੈਗਾ। ਤੇ ਰੰਗ ਵਾਹਵਾ ਟਾਈਮ ਹੋ ਗਿਆ ਨਹੀਂ ਲਾਇਆ ਯਾਰ, ਮੋਢੇ ਮਾਢਿਆਂ ਤੇ ਲਾਵਾਂਗੇ, ਜਿਵੇਂ ਜਿਵੇਂ ਨਿਸ਼ਾਨੀਆਂ ਹੈਗੀਆਂ ਸਾਰੀਆਂ ਲਾ ਦਾਂਗੇ ਆਪਾਂ ਉਵੇਂ। ਤੇ ਬਾਕੀ ਓਕੇ, ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।